DELHI CRIME NEWS ਦੇਖ ਰਹੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਬਿੰਦਰ ਸਹੇਲੇ ਵਾਲਾ। ਅੱਜ ਮੇਰੇ ਨਿਵਾਸ ਸਥਾਨ ਪਿੰਡ ਚੱਕ ਸਹੇਲੇ ਵਾਲਾ ਨਹਿਰਾਂ ਦੇ ਉੱਪਰ ਜਿਹੜਾ ਗੁਰੂ ਕਾ ਲੰਗਰ ਅਤੁੱਟ ਵਰਤ ਰਿਹਾ ਹੈ, ਗੁਰੂ ਕਾ ਲੰਗਰ ਅਤੁੱਟ ਵਰਤ ਰਿਹਾ ਹੈ ਤੇ ਸੰਗਤ ਜਿਹੜੀ ਬੈਠੀ ਲੰਗਰ ਛਕ ਰਹੀ ਹੈ, ਤੁਸੀਂ ਦੇਖ ਰਹੇ ਹੋ। ਮੇਰੇ ਪਿੰਡ ਦੇ ਨੌਜਵਾਨ ਵੀਰਾਂ ਨੇ ਤੇ ਸਮੁੱਚਾ ਨਗਰ ਚੱਕ ਸਹੇਲੇ ਵਾਲੇ ਨੇ, ਸਾਰਿਆਂ ਨੇ ਰਲ ਕੇ ਜਿਹੜਾ ਅੱਜ ਇਹ ਲੰਗਰ ਲਾਇਆ, ਜਿਹੜਾ ਕਿ ਸਾਡੇ ਨਾਲ ਦੇ ਪਿੰਡ ਚੱਕ ਜਾਨੀ ਸਰ, ਸੌਰੀ, ਕੱਲਾ ਜਾਨੀ ਸਰ ਜਿਹੜਾ ਪਿੰਡ ਹੈ, ਆ ਨਹਿਰਾਂ ਟੱਪ ਕੇ ਹੈ, ਉੱਥੇ ਪੀਰ ਪਾਤਸ਼ਾਹ ਚੌਲੀ ਪੀਰ ਬਾਬਾ ਜੀ ਦਾ ਮੇਲਾ ਲੱਗਦਾ ਅੱਜ 21 ਹਾੜ ਦਾ। ਉਹ ਮੇਲੇ ਤੇ ਲੋਕ ਜਿਹੜੇ ਸ਼ਰਧਾਲੂ ਸਿੱਖ ਸੰਗਤਾਂ ਪਹੁੰਚਦੀਆਂ ਉੱਥੇ ਮੇਲਿਆਂ ਤੇ, ਤੇ ਆਵਾਜਾਈ ਰਾਹਗੀਰਾਂ ਵਾਸਤੇ ਗਰਮੀ ਨੂੰ ਦੇਖਦੇ ਹੋਏ ਜਿਹੜਾ ਉਹਨਾਂ ਨੇ ਇੱਕ ਲੰਗਰ ਦਾ ਉਪਰਾਲਾ ਕੀਤਾ ਹੈ ਤੇ ਬੜੇ ਉਤਸ਼ਾਹ ਨਾਲ ਜਿਹੜੀਆਂ ਸੰਗਤਾਂ ਲੰਗਰ ਛਕ ਕੇ ਜਾਂਦੀਆਂ ਆ, ਤੁਸੀਂ ਦੇਖ ਸਕਦੇ ਹੋ। ਤੇ ਸੇਵਾਦਾਰ ਆ ਜਿਹੜੇ ਨਾਲ ਠੰਡੇ ਮਿੱਠੇ ਜਲ ਦੀ ਛਬੀਲ ਇਹਨਾਂ ਨੇ ਲਾਈ ਹੋਈ ਹੈ। ਤੇ ਆ ਜਿਹੜੇ ਨਿੱਕੇ ਨਿੱਕੇ ਬੱਚੇ ਔਰ ਨੌਜਵਾਨ ਪਿੰਡ ਚੱਕ ਸਹੇਲੇ ਵਾਲੇ ਦੇ, ਜਿਨ੍ਹਾਂ ਨੇ ਮਤਲਬ ਸੰਗਤ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿਹੜਾ ਪਾਣੀ ਛਕਾ ਰਹੇ ਆ। ਤੇ ਇੱਧਰ ਜਿਹੜਾ ਭਗਤ ਗੁਰੂ ਰਵਿਦਾਸ ਜੀ ਦੀ ਜਿਹੜੀ ਮੂਰਤੀ ਰੱਖੀ ਹੋਈ ਹੈ, ਉੱਥੇ ਜਿਹੜੇ ਸ਼ਰਧਾਲੂ ਮੱਥਾ ਵੀ ਟੇਕ ਕੇ ਜਾਂਦੇ ਆ ਤੇ ਨਾਲ ਨਾਲ ਲੰਗਰ ਵੀ ਛਕ ਕੇ ਜਾਂਦੇ ਆ, ਠੰਡਾ ਮਿੱਠਾ ਪਾਣੀ ਵੀ ਪੀ ਕੇ ਜਾਂਦੇ ਆ। ਸੋ ਜੁੜੇ ਰਹਿਣਾ ਸਾਡੇ ਨਾਲ, ਮਿਲਦੇ ਆ ਜਲਦੀ ਹੀ ਅਗਲੀ ਰਿਪੋਰਟ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।
DELHI CRIME NEWS, नज़र सब पर।